ਅੱਜ ਵੀਰੋ ਅਸੀਂ ਸੁਪਰ ਸੀਡਰ ਨਵਾਂ ਖਰੀਦਿਆ ਹੈ, ਉਹਨੂੰ ਲੈਣ ਵਾਸਤੇ ਜਾ ਰਹੇ ਹਾਂ ਟਰੈਕਟਰ ਤੇ। ਜਿਵੇਂ ਕਿ ਤੁਸੀਂ ਦੇਖ ਰਹੇ ਜੇ, ਪਿੰਡ ਤੋਂ ਚਾਲੇ ਪਾ ਤੇ ਅਸੀਂ ਟਰੈਕਟਰ ਦੇ। ਥੋੜ੍ਹੀ ਹੀ ਦੇਰ ਬਾਅਦ ਅਸੀਂ KS workshop ਤੇ ਪਹੁੰਚ ਜਾਣਾ ਹੈ, ਜਿੱਥੇ ਕਿ ਅਸੀਂ ਜਿਹੜਾ ਸੁਪਰ ਸੀਡਰ ਨਵਾਂ ਲਿਆ ਹੈ, ਉਸ ਨੂੰ ਟਰੈਕਟਰ ਮਗਰ ਪਾ ਕੇ ਆਪਦੇ ਘਰ ਨੂੰ ਚਾਲੇ ਪਾ ਦੇਣੇ ਆ। ਘਰ ਪਹੁੰਚਣ ਤੋਂ ਪਹਿਲਾਂ ਅਸੀਂ ਰਸਤੇ ਵਿੱਚ ਗੁਰੂ ਘਰ ਆਉਂਦਾ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਾਹਮਣੇ ਗੁਰੂ ਘਰ ਹੈ। ਉਸ ਜਗ੍ਹਾ ਤੇ ਅਸੀਂ ਮੱਥਾ ਟਿਕਾ ਕੇ ਫੇਰ ਅਸੀਂ ਘਰੇ ਲੈ ਕੇ ਜਾਣਾ ਹੈ ਔਰ ਗੁਰੂ ਦਾ ਆਸ਼ੀਰਵਾਦ ਲੈਣਾ ਹੈ ਮੱਥਾ ਟੇਕ ਕੇ। ਉਸ ਤੋਂ ਬਾਅਦ ਹੀ ਅਸੀਂ ਘਰੇ ਲੈ ਕੇ ਜਾਵਾਂਗੇ। ਇਹ ਅਸੀਂ ਆ ਗਏ ਹਾਂ ਜੀ KS motors workshop ਤੇ। ਜਿਵੇਂ ਕਿ ਤੁਸੀਂ ਦੇਖ ਰਹੇ ਜੀ, ਅਸੀਂ ਸੁਪਰ ਸੀਡਰ ਟਰੈਕਟਰ ਮਗਰ ਪਾ ਰਹੇ ਹਾਂ ਔਰ ਇਹਨੂੰ ਘਰ ਲਿਜਾਣ ਵਾਸਤੇ ਤਿਆਰ ਬਰ ਤਿਆਰ ਹੋ ਰਹੇ ਹਾਂ।
ਇੱਥੇ ਲਿਆ ਬੈਗ, ਹੈਲੋ, ਟਿਕਾ ਕੇ ਨਾ ਇੱਥੇ ਬੈਗ, ਇੱਥੇ ਜੇ, ਇੱਥੇ ਜੇ।
ਚੱਕ ਲਾ, ਚੱਕ, ਚੱਕ, ਚੱਕ।
ਹੋਰ ਚੱਕ।
ਚੱਕ ਲਾ ਹੋਰ। ਚੱਕ ਲਾ ਹੋਰ। ਚੱਲ, ਹੁਣ ਸਿੱਧਾ ਤੋਰ ਹੋਰ।
ਥੋੜ੍ਹਾ ਜਿਹਾ ਸਿੱਧਾ ਤੋਰ।
ਚੱਲ, ਘੁਮਾ ਦੇ, ਘੁਮਾ ਦੇ। ਮੋੜ ਦੇ, ਮੋੜ ਦੇ।
ਨਾਲੇ ਮੋਬਾਈਲ ਮੇਰਾ ਉਹਦਾ ਬੰਦ ਕਰ ਦੇ।
ਤੇਰਾ ਬੰਦ ਕਰ, ਚਾਹ ਚੂਹ ਪੀ ਲੈਣ ਦੇ। ਚਾਹ ਧਰੀ ਹੈ। ਤੇਰਾ ਇੱਥੇ ਸਿੱਧਾ ਲਾ ਦੇ।
ਸੇਵਾ ਵੀ ਨਹੀਂ ਕਰਨੀ, ਰਹਿਣਾ ਵੀ ਉੱਥੇ ਹੀ ਹੈ ਤੇ ਲੰਗਰ ਪ੍ਰਸ਼ਾਦ ਵੀ ਉੱਥੋਂ, ਸਾਰੇ ਸੁੱਖ ਸਹੂਲਤਾਂ ਉੱਥੋਂ ਲੈਣੀਆਂ ਨੇ, ਪਰ ਸੇਵਾ ਸਿਮਰਨ ਦੋਵੇਂ ਨਹੀਂ ਕਰਨਾ। ਇੱਕ ਸਿੱਖ ਇਸ ਤਰ੍ਹਾਂ ਦਾ ਸੀ ਜੀ, ਜਿਹੜਾ ਜਦੋਂ ਖੀਰ ਦਾ ਰਸ ਅੰਮ੍ਰਿਤ ਖੀਰ ਘਿਆਲੀ ਮਹਾਰਾਜ ਦੇ ਦਰਬਾਰ ਵਿੱਚ ਰੋਜ਼ ਹੀ ਲੰਗਰ ਦਾ ਖੀਰ, ਤੇ ਖੀਰ ਵੀ ਐਸੀ ਘਿਓ ਵਾਲੀ ਨਾ ਕਰਨਾ। ਤੇ ਜਿਸ ਬਹੁਤੀ ਛਾਉ ਬੱਦਲਾਂ ਦੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਜਿੱਥੇ ਧੰਨ ਦੇ ਲੰਗਰਾਂ ਦੇ ਵਿੱਚ ਬਹੁਤ ਵੱਡੀਆਂ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ ਨੇ। ਤੇ ਮਾਤਾ ਖੀਵੀ ਜੀ ਦਾ ਇਤਿਹਾਸ, ਉਹਨਾਂ ਦਾ ਜੀਵਨ ਮਾਈਆਂ ਵਾਸਤੇ ਬਹੁਤ ਪ੍ਰੇਰਣਾ ਸਰੋਤ ਹੈ ਉਹਨਾਂ ਦਾ ਜੀਵਨ।
ਰਸ ਅੰਮ੍ਰਿਤ ਖੀਰ ਕਿਆਲੀ। ਸੋ ਗੁਰੂ ਕੀ ਸਾਧ ਸੰਗਤ ਜੀਓ, ਆਓ ਇੱਕ ਸ਼ਬਦ ਦੀ ਆਪਾਂ
ਹੋਰ ਪਾ ਦੇ ਪਰਲੇ ਦਾ।
ਉਪਰੰਤ ਵਿੱਚ ਸਮਾਪਤੀ ਦਾ ਆਪਾਂ ਸ਼ਬਦ ਪੜ੍ਹਾਂਗੇ। ਆਓ ਸਾਧ ਸੰਗਤ ਜੀ।
ਓ ਮੁਨਸ਼ੀ, ਜਨਰੇਟਰ ਚਲਾ ਦੇ, ਮੁਨਸ਼ੀ, ਜਨਰੇਟਰ ਚਲਾ ਦੇ।
ਜਿਸ ਮਸਤਕ ਭਾਗ ਲਾਗਾ ਸੇਵ। ਸਤਿਗੁਰ ਮੇਰਾ ਬੇਮੋਹਤਾਜ। ਸਤਿਗੁਰ ਮੇਰਾ ਬੇਮੋਹਤਾਜ। ਸਤਿਗੁਰ ਮੇਰੇ ਸੱਚਾ ਸਾਜ। ਸਤਿਗੁਰ ਮੇਰੇ ਸੱਚਾ ਸਾਜ। ਸਤਿਗੁਰ ਮੇਰਾ ਬੇਮੋਹਤਾਜ। ਸਤਿਗੁਰ ਮੇਰੇ ਸੱਚਾ ਸਾਜ। ਸਤਿਗੁਰ ਮੇਰਾ ਮਸਤਕ ਕਾ ਦਾਤਾ। ਮੇਰਾ ਗੁਰ ਦਾਤਾ, ਗੁਰ ਜੈਸਾ ਨਾਹੀ ਦੇਵ। ਜਿਸ ਮਸਤਕ ਭਾਗ ਲਾਗਾ ਸੇਵ। ਜਿਸ ਮਸਤਕ ਭਾਗ।
ਇੱਧਰ ਆ ਮੇਰੇ ਕੋਲ।